ਆਪਾਂ ਲਿਆਂਦੀ ਨਵੀਂ ਮਸ਼ੀਨ, ਪੁਰਾਣੇ ਵਾਲੀ ਹੋ ਗਈ ਸੀ ਖਰਾਬ ਤੇ ਹੁਣੇ ਮੈਂ ਤੇ ਜੋਤੇ ਨੇ ਮਸ਼ੀਨ ਖੋਲ੍ਹੀ ਹੈ ਹਜੇ। ਤੇ ਸਮਾਨ ਇਹ 'ਚ ਪੈਪ ਪੂਪ ਵਗੈਰਾ। Good morning, welcome to back. ਅੱਜ ਦਾ ਸਾਡਾ ਨਿਊ ਚੈਨਲ। ਮੇਰਾ ਪੁੱਤ ਲੱਗਿਆ ਗੋਲ ਗੱਪੇ ਖਾਣ ਸੁਬਾਹ ਦੇ ਨਾਸ਼ਤੇ ਦੇ ਵਿੱਚ। ਮੈਂ ਕਿਹਾ ਮੈਂ ਬ੍ਰੈਡ ਪਕਾ ਦਿੰਦੀ ਹਾਂ, ਕਹਿੰਦਾ ਨਹੀਂ, ਮੈਂ ਗੋਲ ਗੱਪੇ ਖਾਣੇ ਨੇ। ਅੱਗੇ ਬ੍ਰੈਡ ਗਰਮ ਕਰਕੇ ਮੱਖਣ ਲਾ ਕੇ ਖਾਊਗੀ, ਅੱਜ ਕਹਿੰਦੀ ਗੋਲ ਗੱਪੇ ਖਾਣੇ ਆ ਨਾਸ਼ਤੇ 'ਚ। ਹੁਣ ਗੋਲ ਗੱਪੇ ਖਾਣ ਲੱਗਿਆ ਹੋਇਆ। ਮੇਰਾ ਜੋਤਾ ਪੁੱਤ ਸੋ ਗਿਆ, ਮੇਰਾ ਗਰੀਬ ਜਿਹਾ ਸੁੱਤਾ ਪਿਆ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦੀ ਹਾਂ, ਕੋਈ ਵੀ ਯੂਟਿਊਬਰ ਨਹੀਂ ਦਿਖਾਉਂਦਾ, ਪਰ ਮੈਂ ਦਿਖਾ ਰਹੀ ਹਾਂ ਤੁਹਾਨੂੰ। ਆ ਮੇਰਾ ਚੈਨਲ। ਮੈਂ ਨਾ ਕੁਛ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ। ਹੂੰ ਆਹੀ ਆਹ ਵਾਲੀ ਵੀਡੀਓ ਆ, ਆਹ ਵਾਲੀ ਦੇਖ ਸਕਦੇ ਹੋ, ਇਹਦੇ ਤੇ ਇੱਕ ਮਿਲੀਅਨ ਵਿਊ ਹੋ ਗਏ ਨੇ। ਮੈਂ ਅੱਜ ਸੁਬਾਹ ਹੀ ਦੇਖੇ ਨੇ, ਇੱਕ ਮਿਲੀਅਨ ਵਿਊ ਹੋ ਚੁੱਕੇ ਮੇਰੀ ਇਸ ਵੀਡੀਓ ਦੇ ਉੱਤੇ। ਹੂੰ ਕਿਸੇ ਤੇ ਕੰਨੇ ਨੇ, ਕਿਸੇ ਤੇ ਕੰਨੇ ਨੇ, ਬਾਕੀ ਕਿਸੇ ਤੇ ਕੇ ਲੱਗਿਆ, ਕਿਸੇ ਤੇ ਨਹੀਂ ਲੱਗਿਆ, ਪਰ ਇਹਦੇ ਤੇ ਇੱਕ ਮਿਲੀਅਨ ਹੋ ਗਏ ਨੇ। ਪਰ ਜੇ ਅੱਜ ਮੇਰੇ ਕੋਲੇ ਨਾ ਮੇਰਾ ਯਾਦਵਿੰਦਰ ਹੁੰਦਾ, ਉਹਨੇ ਇੰਨਾ ਖੁਸ਼ ਹੋਣਾ ਸੀ ਨਾ, ਇੰਨਾ ਖੁਸ਼ ਹੋਣਾ। ਸਬਸਕ੍ਰਾਈਬਰ ਵੀ ਮੇਰੇ ਸਹੀ ਨੇ, ਵੱਧ ਰਹੇ ਨੇ, ਪਝੱਤਰ ਸੌ ਹੋ ਗਏ, ਪਝੱਤਰ ਸੌ ਚਾਲੀ ਸਬਸਕ੍ਰਾਈਬਰ ਹੋ ਗਏ ਨੇ ਮੇਰੇ। ਵੈਸੇ ਕੋਈ ਵੀ ਯੂਟਿਊਬਰ ਨਹੀਂ ਦੱਸਦਾ ਕਿੰਨੇ ਵਿਊ ਹੋ ਗਏ, ਕਿੰਨੇ ਸਬਸਕ੍ਰਾਈਬਰ ਹੋ ਗਏ, ਪਰ ਮੈਂ ਦੱਸ ਰਹੀ ਹਾਂ ਕਿਉਂਕਿ ਮੇਰੇ ਕੋਲ ਯਾਦਵਿੰਦਰ ਤਾਂ ਹੈ ਨਹੀਂ ਜਿਹਦੇ ਨਾਲ ਮੈਂ ਸ਼ੇਅਰ ਕਰਾਂ ਹਰ ਇੱਕ ਗੱਲ। ਅੱਗੇ ਯਾਦਵਿੰਦਰ ਨਾਲ ਹਰੇਕ ਗੱਲ ਮੈਂ ਸ਼ੇਅਰ ਕਰਦੀ ਸੀ, ਪਰ ਹੁਣ ਮੈਂ ਆਪਣੀ ਯੂਟਿਊਬ ਫੈਮਿਲੀ ਨਾਲ ਸ਼ੇਅਰ ਕਰ ਲੈਂਦੀ ਹਾਂ ਸਾਰੀਆਂ ਗੱਲਾਂ। ਇਹਦੇ 'ਤੇ ਵੀ ਇੱਕ ਲੱਖ ਵਿਊ ਆ ਚੁੱਕੇ ਨੇ।
ਇਸ ਸਮੇਂ ਜਿਸ ਜੋੜਾ ਸਾਹਿਬ ਇਸ ਸਮੇਂ ਜਿਸ ਜੋੜਾ ਸਾਹਿਬ।
ਜਿਹੜਾ ਮਿਲੀਅਨ ਵਾਲਾ ਕਿੱਥੇ ਗਿਆ?
ਸੰਗਤ ਜੀ, ਦਰਸ਼ਨ ਕਰੋ ਦੁਨੀਆ ਦੇ ਸਭ ਤੋਂ ਛੋਟੇ।
ਕਿਉਂਕਿ ਇਸੇ ਵੀਡੀਓ 'ਤੇ ਜਿਹਤੇ ਮਿਲੀਅਨ ਆਏ ਨੇ ਨਾ, ਮਿਲੀਅਨ ਵਿਊ ਆਏ ਨੇ, ਆ ਵਿਊ ਨੇ ਇਹਦੇ 'ਤੇ। ਕੋਈ ਵੀ ਐਂ YouTube ਪਰ ਐਂ ਖੋਲ੍ਹ ਕੇ ਨਹੀਂ ਦਿਖਾਉਂਦਾ ਵੀਡੀਓ ਜਾਂ ਚੈਨਲ, ਮੈਂ ਪਰ ਖੋਲ੍ਹ ਕੇ ਦਿਖਾ ਰਹੀ ਹਾਂ। ਸਬਸਕ੍ਰਾਈਬਰ ਇੰਨੇ ਆ ਗਏ ਇਹਦੇ 'ਤੇ। ਸਬਸਕ੍ਰਾਈਬਰ ਇਸੇ ਵੀਡੀਓ ਤੋਂ ਸਬਸਕ੍ਰਾਈਬਰ ਪੂਰੇ ਹੋਏ ਨੇ, ਇਸੇ ਵੀਡੀਓ ਤੋਂ ਮਿਲੀਅਨ ਲੱਗਿਆ। ਇੱਕ ਹਜ਼ਾਰ ਸਬਸਕ੍ਰਾਈਬਰ ਚਾਹੀਦਾ। ਇਸੇ ਵੀਡੀਓ ਦੇ ਸਿਰ 'ਤੇ ਮੇਰਾ ਚੈਨਲ ਅੱਗੇ ਵਧਿਆ ਥੋੜ੍ਹਾ ਜਿਹਾ। ਸਬਸਕ੍ਰਾਈਬਰ ਵੀ ਤੁਸੀਂ ਦੇਖ ਸਕਦੇ ਹੋ, ਇਸ ਵੀਡੀਓ 'ਤੇ ਕਿੰਨੇ ਆ ਗਏ ਨੇ ਅਤੇ ਵਿਊ ਵੀ ਦੇਖ ਸਕਦੇ ਹੋ ਤੁਸੀਂ।
ਸੰਗਤ ਜੀ, ਦਰਸ਼ਨ ਕਰੋ ਦੁਨੀਆ ਦੇ ਸਭ ਤੋਂ।
ਅੱਜ ਮੇਰਾ ਯਾਦਵਿੰਦਰ ਹੁੰਦਾ ਨੇ ਬਹੁਤ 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 ਖੁਸ਼ ਹੋਣਾ ਸੀ, ਉਹਨੂੰ ਇੰਨੀ ਖੁਸ਼ੀ ਹੋਣੀ ਸੀ ਵੀ ਹਾਂ ਸਾਡੇ ਚੈਨਲ 'ਤੇ ਮਿਲੀਅਨ ਵਿਊ ਆ ਗਏ, ਮਿਲੀਅਨ ਲੱਗ ਗਿਆ ਹੈ ਨਾ। ਯਾਦਵਿੰਦਰ ਬਹੁਤ ਖੁਸ਼ ਹੁੰਦਾ ਮੇਰਾ, ਪਰ ਕੀ ਕਰੀਏ, ਕਿਸਮਤ ਹੈ ਨਾ, ਨਹੀਂ ਸਾਥ ਦਿੰਦੀ ਬੰਦੇ ਦਾ। ਉਹਨੂੰ ਬਹੁਤ ਖੁਸ਼ੀ ਹੋਣੀ ਸੀ ਕਿ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਮਿਲੀਅਨ ਵਿਊ ਹੋ ਗਿਆ। ਹਾਂ, ਇਹ ਤਾਂ ਮੈਂ ਦੇਖ ਲਿਆ ਸੀ ਵੀ ਦਸ ਲੱਖ ਹੋ ਗਏ ਨੇ, ਕਈ ਦਿਨਾਂ ਦੇ ਸ਼ੋਅ ਹੋ ਗਏ ਸੀਗੇ। ਓਹੋ, ਸ਼ੋਅ ਤਾਂ ਮੈਂ ਹੋ ਕੇ ਦੇਖ ਲਿਆ ਸੀਗਾ ਵੀ ਹੋ ਰਹੇ ਨੇ, ਦਸ ਲੱਖ ਸ਼ੋਅ ਹੋ ਗਏ, ਪਰ ਮਿਲੀਅਨ ਨਹੀਂ ਸੀ ਸ਼ੋਅ ਨਾ, ਐਮ ਨਹੀਂ ਸੀ ਬਣੀ ਹਜੇ। ਅੱਜ ਸਵੇਰ ਤੋਂ ਸ਼ੋਅ ਹੋਣ ਲੱਗਿਆ ਮਿਲੀਅਨ ਆ ਵੀ ਹਾਂ ਮਿਲੀਅਨ ਹੋ ਗਿਆ। ਅਤੇ ਇੱਕ ਦੋ ਵੀਡੀਓ ਮੇਰੀਆਂ ਹੋਰ ਨੇ ਜਿਨ੍ਹਾਂ ਦੇ ਉੱਤੇ ਕਾਫੀ ਜ਼ਿਆਦਾ ਸਬਸਕ੍ਰਾਈਬਰ ਆਏ ਨੇ, ਮੈਨੂੰ ਕਾਫੀ ਜ਼ਿਆਦਾ ਵਿਊ ਮਿਲੇ ਨੇ, ਕਈ ਲੱਖਾਂ ਵਿਊ ਮਿਲੇ ਨੇ, ਪਰ ਇਹ ਇੱਕ ਵੀਡੀਓ ਐਸੀ ਹੈ ਜਿਹਦੇ 'ਤੇ ਮਿਲੀਅਨ ਲੱਗ ਗਏ ਨੇ, ਮਿਲੀਅਨ ਹੋ ਗਏ ਨੇ। ਬਾਕੀ ਵੀਡੀਓ ਦੇ ਉੱਤੇ ਕਿਸੇ 'ਤੇ ਇੱਕ ਇੱਕ ਵੀਡੀਓ 'ਤੇ ਇੱਕ ਲੱਖ ਕੁਛ ਹਜ਼ਾਰ ਆ, ਇੱਕ ਦੇ ਉੱਤੇ ਪਤਾ ਨਹੀਂ ਪੰਜਾਹ ਹਜ਼ਾਰ ਕਿ ਲੱਖ ਆਖਰੀ। ਦੋ ਤਿੰਨ ਵੀਡੀਓ ਨੇ ਮੇਰੀਆਂ ਐਸੀਆਂ ਜਿਹੜੀਆਂ ਜ਼ਿਆਦਾ ਵਾਇਰਲ ਹੋਈਆਂ ਨੇ ਅਤੇ ਇਹਦੇ 'ਤੇ ਮਿਲੀਅਨ ਹੋ ਗਏ ਨੇ ਅਤੇ ਇੱਕ 'ਤੇ ਲੱਖ ਹੋ ਗਿਆ। ਚਲੋ ਉਹਦੇ 'ਤੇ ਵੀ ਹੋ ਜਾਣਗੇ, ਮਤਲਬ ਜਿਹਦੇ ਲੱਖ ਹੋਏ ਉਹ 'ਤੇ ਕਾਫੀ ਜ਼ਿਆਦਾ ਸਬਸਕ੍ਰਾਈਬਰ ਆਏ ਨੇ। ਇਹਦੇ 'ਤੇ ਵੀ ਜਿਹਦੇ ਮਿਲੀਅਨ ਹੋਇਆ ਤੇ ਵੀ ਕਾਫੀ ਜ਼ਿਆਦਾ ਛੇ ਹਜ਼ਾਰ ਕੁਛ ਸੌ ਸਬਸਕ੍ਰਾਈਬਰ ਹੋ ਗਏ ਨੇ। ਬਸ ਯਾਦਵਿੰਦਰ ਕੋਈ ਵੀ ਤਰੱਕੀ ਕਰਾਂ, ਕੋਈ ਵੀ ਕਾਮਯਾਬੀ ਹਾਸਲ ਕਰਾਂ, ਕੁਛ ਵੀ ਕਰਾਂ, ਪਰ ਯਾਦਵਿੰਦਰ ਦੀ ਕਮੀ ਮੈਨੂੰ ਹਮੇਸ਼ਾ ਮਹਿਸੂਸ ਕਰੂਗੀ, ਹਮੇਸ਼ਾ ਹੀ ਰਹੂਗੀ, ਉਹਦੀ ਕਮੀ ਨਹੀਂ ਕਦੇ ਉਹ ਹੋਊਗੀ। ਕਿਉਂਕਿ ਹਰ ਥਾਂ 'ਤੇ ਕੋਈ ਵੀ ਖੁਸ਼ੀ ਆ, ਕੁਛ ਵੀ ਨਾ ਤਾਂ ਮੈਨੂੰ ਚੈਨਲ ਚਲਾਉਣ ਦਾ ਇੰਨਾ ਪਤਾ ਅਤੇ ਨਾ ਮੇਰੇ ਤੋਂ ਚੱਲਦਾ ਅਤੇ ਮੈਨੂੰ ਨਾ ਇੰਨੀ ਨੌਲੇਜ ਹੈਗੀ ਆ ਹੈ ਨਾ, ਕਿੱਥੇ ਕੀ ਹੁੰਦਾ ਕੀ ਨਹੀਂ ਹੁੰਦਾ। ਯਾਦਵਿੰਦਰ ਸੀਗਾ ਅੱਗੇ ਸਮਝਾ ਦਿੰਦਾ ਸੀ, ਉਹ ਤਾਂ ਪੜ੍ਹਿਆ ਲਿਖਿਆ ਸੀਗਾ, ਪੜ੍ਹਦਾ ਵੀ ਸੀ। ਚੱਲ ਹੁਣ ਅੰਦਾਜ਼ੇ ਜਿਹੇ ਨਾਲ ਮੈਂ ਵੀਡੀਓ ਬਣਾ ਲੈਂਦੀ ਹਾਂ, ਅੰਦਾਜ਼ੇ ਨਾਲ ਪਾ ਦਿੰਦੀ ਹਾਂ, ਸਹੀ ਪੈਂਦੀ ਆ ਗਲਤ ਪੈਂਦੀ ਆ ਪਤਾ ਨਹੀਂ।
ਅੱਗੇ ਯਾਦਵਿੰਦਰ ਮੈਨੂੰ ਦੱਸੀ ਜਾਂਦਾ ਹੁੰਦਾ ਸੀਗਾ, ਬਲੋਗ ਵੀ ਆਪ ਬਣਾ ਦਿੰਦਾ ਹੁੰਦਾ ਸੀ। ਪੁਰਾਣੇ ਚੈਨਲ 'ਤੇ ਉਹਨੇ ਬਹੁਤ ਬਲੋਗ ਬਣਾਏ ਹੋਏ ਨੇ। ਸ਼ੋਅ ਹੁੰਦਾ ਚੈਨਲ, Seema khatra ਭਰ ਲਿਓ ਪੁਰਾਣੇ ਚੈਨਲ 'ਤੇ, ਉਹਤੇ ਵੀ ਦੇਖ ਲਿਓ। ਉਹ ਆਪ ਬਲੋਗਿੰਗ ਕਰ ਰਿਹਾ, ਆਪ ਬਲੋਗ ਬਣਾ ਰਿਹਾ। ਮੈਂ ਕੰਮ ਕਰਦੀ ਫਿਰ ਰਹੀ ਹਾਂ, ਮੰਮੀ ਆਹ ਕਰਦੀ ਆ, ਮੈਂ ਆਹ ਕਰਦਾ, ਅਸੀਂ ਪੇਪਰ ਕਰਕੇ ਆ ਗਏ, ਅਸੀਂ ਆਹ ਕਰਦੇ, ਉਹ ਕਰਦੇ ਹਾਂ, ਮਤਲਬ ਐਵੇਂ ਦੀਆਂ ਕਾਫੀ ਗੱਲਾਂ ਕਰਦਾ ਹੈ। ਹੁਣ ਮੈਨੂੰ ਇਹਦੀ ਸਮਝ ਨਹੀਂ ਆਉਂਦੀ। ਇਹ ਉਹਦੇ ਜਾਣ ਤੋਂ ਦੋ ਮਹੀਨੇ ਬਾਅਦ ਚੈਨਲ ਚਲਾਇਆ ਸੀਗਾ ਮੈਂ, ਉਹਦਾ ਬੰਦ ਹੋ ਗਿਆ ਸੀਗਾ ਇਹ ਚੈਨਲ। ਬਾਅਦ 'ਚੋਂ ਦੁਕਾਨ ਤੋਂ ਜਾ ਕੇ ਬਣਵਾ ਕੇ ਲਈ। ਇਕੱਲੀ ਉਹ ਮਿਹਨਤ ਕਰ ਰਹੀ ਹਾਂ। ਇਹ ਚੈਨਲ ਨੂੰ ਕਿਸੇ ਨੇ ਨਹੀਂ ਹੱਥ ਲਾਇਆ, ਕੋਈ ਨਾਲ ਮਦਦ ਕਰਨ ਵਾਲਾ। ਜੋਤ ਛੋਟੀ ਆ, ਕਾਕਾ ਵੈਸੇ ਨਹੀਂ ਮੇਰੇ ਫੋਨ ਨੂੰ ਹੱਥ ਲਾਉਂਦਾ। ਯਾਦਵਿੰਦਰ ਹੈ ਨਹੀਂ ਗਾ ਜਿਹੜਾ ਮੇਰੀ ਮਦਦ ਕਰੇ, ਮੈਨੂੰ ਦੱਸੇ, ਮੈਨੂੰ ਸਮਝਾਵੇ। ਉਹ ਹਰ ਇੱਕ ਗੱਲ ਦੱਸਦਾ। ਇਹ 'ਤੇ ਜੇ ਕੋਈ ਮੇਲ ਵੀ ਆਊਗੀ ਯੂਟਿਊਬ ਵਾਲਿਆਂ ਦੀ, ਕੋਈ ਮੈਸੇਜ ਵੀ ਆਊਗਾ, ਮੈਨੂੰ ਪਤਾ ਨਹੀਂ ਲੱਗਣਾ ਨਾ ਕੀ ਕਹਿਣਾ, ਕੀ ਕਰਨਾ, ਕੀ ਨਹੀਂ, ਮੈਨੂੰ ਸਮਝ ਨਹੀਂ ਆਉਣੀ ਗੀ। ਪਹਿਲੀ ਗੱਲ ਮੈਂ ਪੜ੍ਹੀ ਲਿਖੀ ਨਹੀਂ ਗੀ, ਦੂਜੀ ਗੱਲ ਤੇ ਮੈਨੂੰ ਸਮਝ ਨਹੀਂ ਆਉਣੀ ਵੀ ਕਿਵੇਂ ਕੀ ਕਰਨਾ, ਕੀ ਨਹੀਂ ਕਰਨਾ। ਮੇਲ ਦਾ ਨਹੀਂ ਪਤਾ ਲੱਗਣਾ ਵੀ ਅੱਗੋਂ ਮੈਂ ਉਹਨਾਂ ਨੂੰ ਮੇਲ ਦਾ ਕੀ ਜਵਾਬ ਦੇਣਾ, ਕਿਵੇਂ ਕੀ ਕਰਨਾ। ਹੁਣ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਏ, ਉਸ ਤੋਂ ਬਾਅਦ ਤਾਂ ਮੈਨੂੰ ਪਤਾ ਵੀ ਪਤਾ ਨਹੀਂ ਕੀ ਕੁਛ ਕੋਈ ਸੈਟਿੰਗ ਵਗੈਰਾ ਕਰਦੇ ਹੁੰਦੇ ਨੇ ਚੈਨਲ ਦੀ, ਜਿੱਥੇ ਤੱਕ ਮੈਨੂੰ ਪਤਾ ਹੈ। ਉਹ ਇੱਕ ਹਜ਼ਾਰ ਜਿਹੜਾ ਸਬਸਕ੍ਰਾਈਬਰ ਹੋ ਗਿਆ, ਉਹਨੂੰ ਅਸੀਂ ਛੇੜਿਆ ਹੀ ਨਹੀਂ ਗਾ, ਉਹ ਉਵੇਂ ਹੀ ਆ। ਅਤੇ ਜੇ ਕਿੱਦਣ ਦੀ ਕਹਿੰਦੀ ਮੈਂ ਦੁਕਾਨ 'ਤੇ ਜਾਊਂਗੀ ਜਿੱਥੋਂ ਚੈਨਲ ਬਣਵਾਇਆ, ਉਹਨਾਂ ਨੂੰ ਕਹੂੰਗੀ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ, ਵੀ ਅੱਗੇ ਕੀ ਕਰਨਾ, ਕਿਵੇਂ ਕਰਨਾ। ਦੁਕਾਨ ਵਾਲਿਆਂ ਨੂੰ ਪੁੱਛਦੀ ਹੁੰਦੀ। ਉਹ ਵੀ ਉੱਦਣ ਕਹਿੰਦਾ ਸੀ ਵੀ ਮੈਡਮ ਮੈਨੂੰ ਇੰਨੀ ਨੌਲੇਜ ਨਹੀਂ ਗੀ ਚੈਨਲ ਬਾਰੇ, ਵੀ ਜਿੰਨਾ ਕੁ ਮੈਨੂੰ ਪਤਾ ਮੈਂ ਪੜ੍ਹ ਪੜ੍ਹ ਕੇ ਉੱਤੋਂ ਦੇਖ ਰਹੀ, ਮੈਂ ਬਣਾ ਦੇਣਾ, ਤੁਹਾਡੀ ਮਦਦ ਕਰ ਦੇਣਾ। ਫਿਰ ਮੈਂ ਉਹਨੂੰ ਪੁੱਛਿਆ ਸੀ ਪੈਸੇ ਭਾਜੀ ਕਿੰਨੇ ਹੋਏ, ਉਹਨੇ ਇੱਕ ਰੁਪਈਆ ਵੀ ਨਹੀਂ ਲਿਆ ਚੈਨਲ ਬਣਾਉਣ ਦਾ ਜਾਂ ਕੁਛ ਵੀ। ਉਸ ਤੋਂ ਬਾਅਦ ਇੱਕ ਦੋ ਵਾਰ ਪਤਾ ਨਹੀਂ ਕੀ ਇੰਸਟਾਗ੍ਰਾਮ ਵੀ ਡਿਲੀਟ ਹੋ ਗਈ ਸੀ ਮੇਰੀ, ਫਿਰ ਮੈਂ ਉਹ ਤੋਂ ਇੰਸਟਾਗ੍ਰਾਮ ਚਲਵਾ ਕੇ ਲੈ ਕੇ ਕਾਫੀ ਕੰਮ ਕਰਾਉਂਦੀ। ਪਰ ਉਹ ਯਾਦਵਿੰਦਰ ਨੂੰ ਜਾਣਦਾ ਨਾ, ਮੇਰੇ ਬੇਟਿਆਂ ਦੇ ਸਕੂਲ ਦੇ ਲਾਗੇ ਦੁਕਾਨ ਆ ਉਹਦੀ, ਉਹਦੇ ਕਰਕੇ ਉਹਨੇ ਲਏ ਨਹੀਂ ਜਾਂ ਪੈਸੇ ਨਹੀਂ ਲਏ ਜਾਂ ਕਿਉਂ ਨਹੀਂ ਲਏ ਪਤਾ ਨਹੀਂ। ਉਹਨੇ ਮੇਰੇ ਤੋਂ ਪੈਸੇ ਨਹੀਂ ਲਏ ਨਾ ਚੈਨਲ ਬਣਾਉਣ ਦੇ ਨਾ ਹੋਰ ਕਾਸੇ। ਕਈ ਵਾਰ ਕੋਈ ਚੀਜ਼ ਹੁੰਦੀ ਹੈ ਨਾ ਖਰਾਬੀ ਹੋ ਜਾਏ ਫੋਨ ਦੇ ਵਿੱਚ, ਵੀ ਭਾਅ ਜੀ ਐਂ ਕਰ ਦਿਉ, ਮੈਨੂੰ ਸਮਝ ਨਹੀਂ ਆਉਂਦੀ, ਜਾਂ ਇਹ ਡਿਲੀਟ ਹੋ ਗਿਆ, ਉਹ ਹੋ ਗਿਆ, ਫਿਰ ਉਹ ਆਪੇ ਬਣਾ ਦਿੰਦਾ, ਆਪੇ ਕਰ ਦਿੰਦਾ, ਕੁਛ ਨਹੀਂ ਕਹਿੰਦਾ ਗਾ ਉਹ। ਹੁਣ ਜਾਊਂਗੀ ਇੱਕ ਦਿਨ, ਮੇਰਾ ਟਾਈਮ ਹੀ ਨਹੀਂ ਲੱਗਦਾ, ਜਾ ਕੇ ਉਹਨੂੰ ਕਹੂੰਗੀ ਵੀ ਭਾਅ ਜੀ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ, ਹੁਣ ਅੱਗੇ ਕੀ ਕਰਨਾ, ਕਿਵੇਂ ਕਰਨਾ ਹੈ ਨਾ। ਜੋ ਵੀ ਜੇ ਕੋਈ ਮੇਲ ਵਗੈਰਾ ਆਇਆ ਕਰੂਗੀ ਤਾਂ ਉਹਨੂੰ ਦਿਖਾ ਦਿਆ ਕਰੂੰਗੀ, ਜਿੰਨਾ ਕੁ ਉਹਨੂੰ ਵੀ ਨੌਲੇਜ ਆ, ਉਹਨੂੰ ਵੀ ਇੰਨੀ ਜ਼ਿਆਦਾ ਨੌਲੇਜ ਨਹੀਂ। ਅਤੇ ਮੈਂ ਦੇਖਦੀ ਸੀ ਮੈਨੂੰ ਕੋਈ ਐਸਾ ਇਨਸਾਨ ਮਿਲ ਜੇ ਜਿਹੜਾ ਯੂਟਿਊਬ ਚਲਾਉਂਦਾ ਹੋਵੇ, ਯੂਟਿਊਬ ਚੈ ਚੈਨਲ ਹੋਵੇ ਉਹਦਾ, ਆਸ ਗੁਆਂਢ ਮੇਰੇ ਨੇੜੇ ਹੋਵੇ, ਵੀ ਮੈਨੂੰ ਕਿਤੇ ਜਾਣ ਦੀ ਜ਼ਰੂਰਤ ਨਾ ਹੋਵੇ, ਵੀ ਮੈਨੂੰ ਸਮਝਾਏ, ਮੈਨੂੰ ਦੱਸੇ ਹੈ ਨਾ, ਮੈਂ ਉਹਨੂੰ ਪੁੱਛਾਂ। ਇੱਕ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੋਈ ਦੱਸਦਾ ਨਹੀਂ ਨਾ, ਕੋਈ ਕਿਸੇ ਨੂੰ ਸਿੱਧੇ ਰਾਹ ਨਹੀਂ ਪਾਉਂਦਾ, ਪੁੱਠੇ ਰਾਹ ਦਾ ਪਾ ਦੇਣਗੇ, ਐਸਾ ਦੱਸ ਦੇਣਗੇ ਵੀ ਜਾਂ ਡਿਲੀਟ ਹੋ ਜੇ ਜਾਂ ਕੁਛ ਹੋਰ ਹੋ ਜੇ ਚੈਨਲ ਨੂੰ, ਇਹ ਹੋ ਜੇ, ਉਹ ਹੋ ਜੇ। ਪਰ ਅੱਜ ਕੱਲ੍ਹ ਹੈ ਨਹੀਂ ਕਿਸੇ ਦਾ ਭਰੋਸਾ ਕਰਨ ਦਾ ਵੀ ਕੋਈ ਮੈਨੂੰ ਦੱਸੂਗਾ ਹੀ, ਸਹੀ ਕਰਕੇ ਦੱਸੂਗਾ ਵੀ ਹਾਂ ਚੈਨਲ ਐਂ ਕਰਨਾ, ਇਹ ਕਰਨਾ। ਪਰ ਮੈਂ ਸੋਚਦੀ ਹਾਂ ਵੀ ਕੋਈ ਐਸਾ ਇਮਾਨਦਾਰ ਜਿਹਾ ਬੰਦਾ ਮਿਲ ਜੇ ਜਿਹੜਾ ਚੈਨਲ ਚਲਾਉਂਦਾ ਹੋਵੇ, ਜਿਹਨੂੰ ਪਤਾ ਹੋਵੇ। ਆਪਦੇ ਵਿੱਚੋਂ ਤਾਂ ਮੈਂ ਮਿਹਨਤ ਪੂਰੀ ਕਰਦੀ ਹਾਂ ਵੀ ਮੈਂ ਚੈਨਲ ਚਲਾਵਾਂ, ਇਹ ਕਰਾਂ, ਉਹ ਕਰਾਂ, ਮੇਰਾ ਚੈਨਲ ਅੱਗੇ ਵਧੇ। ਯਾਦਵਿੰਦਰ ਨੂੰ ਵੀ ਬਹੁਤ ਖੁਸ਼ੀ ਹੁੰਦੀ ਸੀ, ਉਹਨੂੰ ਵੀ ਬਹੁਤ ਹੁੰਦਾ ਸੀ ਵੀ ਸਾਡਾ ਵੀ ਯੂਟਿਊਬ ਚੈਨਲ ਹੋਵੇ, ਚੱਲੇ ਸਾਡਾ ਚੈਨਲ ਤੋਂ ਵੀ ਆਏ ਹੋਵੇ, ਉਹ ਹੋਵੇ। ਪਰ ਹੁਣ ਇਕੱਲੀ ਜਾਣੀ ਮੈਂ ਕਰਨਾ ਕੀ ਕਰਾਂ ਹੈ ਨਾ।
ਕਈ ਵਾਰ ਬਲੌਗ ਨਹੀਂ ਬਣਦੇ, ਕਈ ਵਾਰ ਬਾਹਰ, ਕਈ ਵਾਰ ਕਿਤੇ ਕੰਨੇ ਕੰਮ ਜਾਣਾ ਹੁੰਦਾ, ਨਹੀਂ ਜਾਇਆ ਜਾਂਦਾ। ਕਈ ਵਾਰ ਹੁਣ ਮੈਂ ਸਵੇਰੇ ਜਾਂਦੀ ਹਾਂ, ਸ਼ਾਮ ਨੂੰ ਆ ਜਾਂਦੀ ਹਾਂ। ਕਈ ਘਰ ਦੇ ਐਸੇ ਕੰਮ ਖਿਲਰੇ ਨੇ ਵੀ ਮੇਰੇ ਤੋਂ ਬਲੌਗ ਹੀ ਨਹੀਂ ਬਣਦਾ, ਫੋਨ ਹੀ ਨਹੀਂ ਨਿਕਲਦਾ। ਫਿਰ ਕੀ ਕਰਾਂ ਮੈਂ? ਐਕਟਿਵਾ ਚਲਾਵਾਂ ਜਾਂ ਮੈਂ ਕੁੜੀ ਸਾਂਭਾਂ ਜਾਂ ਮੈਂ ਬਲੌਗ ਬਣਾਵਾਂ? ਯਾਦਵਿੰਦਰ ਹੁੰਦਾ ਸੀ, ਉਹ ਐਕਟਿਵਾ ਚਲਾ ਲੈਂਦਾ ਸੀ, ਮੈਂ ਪਿੱਛੇ ਬੈਠ ਕੇ ਥੋੜ੍ਹਾ ਬਹੁਤਾ ਬਲੌਗ ਬਣਾ ਲੈਂਦੀ ਸੀ। ਜੇ ਮੈਂ ਚਲਾਉਂਦੀ ਹਾਂ ਤਾਂ ਪਿੱਛੇ ਬੈਠ ਕੇ ਉਹਨੇ ਬਣਾ ਲੈਣਾ। ਹੁਣ ਇਕੱਲਾ ਬੰਦਾ ਕੀ ਕੀ ਕਰੂਗਾ? ਇਕੱਲੀ ਮੈਂ ਬਹੁਤ ਔਖੀ ਹੋ ਜਾਂਦੀ ਹਾਂ। ਝਰੀਟਾਂ ਨਾ ਪਾ ਦੀ ਉੱਤੇ। ਇਹਨੂੰ ਕੈਂਚੀ ਮਾਰਨ ਦੀ ਲੋੜ ਹੀ ਨਹੀਂ, ਐਂ ਕਰਕੇ ਖਿੱਚ ਲਾ, ਐਂ ਖੁੱਲ ਜਾਣੀ ਆ।
ਪਰ ਮੇਰੀ ਉਂਗਲੀ ਤੱਕ ਹੀ ਦੇਖੀ।
ਉਂਗਲੀ ਤਾਂ ਕੱਟੀ ਜਾਣੀ ਆ, ਪੰਗੇ ਕਰਦੀ ਆ।
ਲਾ ਈ
ਐਂ ਖਿੱਚ ਕੇ ਖੋਲ ਲਾ।
ਈ ਦਾਦੇ ਦਾਦੇ ਦਾ
ਹਮ, ਮੈਂ ਗਗਨ ਨੂੰ ਪਾਉਣੀ ਆ ਵੀਡੀਓ ਫਿਰ ਆ, ਠੀਕ ਆ।
ਯਾ ਯਾ ਦੇ ਯਾ ਕੁਜਾ ਕੁਜਾ ਕੁਜਾ।
ਜੋਤ ਰੇ ਨਵੀਂ ਮਸ਼ੀਨ ਨਾ, ਪੁਰਾਣੇ ਵਾਲੀ ਹੋ ਗਈ ਖਰਾਬ, ਜੋਤ ਲੈ ਕੇ ਆਏ ਨਵੀਂ ਹੁਣ।
ਆਏ ਪਰਾਨੀ ਆਏ ਨਿਊ।
ਆਹਾ,
ਚਲੋ ਇਹਨੂੰ ਖੋਲਦੇ ਆ।
ਮੈਂ ਖੋਲਦਾ ਨਹੀਂ, ਨਾਲ ਤੇਰੀ ਮਦਦ ਕਰਾ ਦਨੀ ਆ।
ਹਾਂ, ਚਲੋ ਚਲੋ ਫੇਰ।
ਕਾਗਜ਼ ਬਹੁਤ ਚੀੜਾ ਏ।
ਬਸ ਓਏ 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 ਓਏ, ਲੋ ਜੋ ਉਧਰ ਤੇ ਮੈਂ ਵੀ ਤੇ ਹੱਥ ਵਾੜਾ ਯਾ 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 ਯਾ।
ਜਿਹੜੀ ਨਹੀਂ ਖੁੱਲੂਗੀ ਕਾਗਜ਼ ਨਾਲ ਕੱਟ ਲਈ ਹੈ, ਉਹ ਕਾਗਜ਼ ਨਾਲ ਕੈਂਚੀ ਨਾਲ ਕੱਟ ਲਈ, ਛੱਡ ਦੇ। ਮੈਂ ਕਹਿਣਾ ਸੀ ਜਿਹੜਾ ਕਾਗਜ਼ ਨਹੀਂ ਖੁੱਲੂ, ਕਾਗਜ਼ ਨਾਲ ਕੈਂਚੀ ਨਾਲ ਕੱਟ ਲਈ। ਮੈਂ ਕਿਹਾ ਕਾਗਜ਼ ਨਾਲ ਕੱਟ ਲਈ। ਮੇਰੀ ਚਾਹ ਧਰੀ ਹੈ, ਮੈਂ ਚਾਹ ਚੂ ਦੇਖਾਂ ਜਾ ਕੇ।
ਵੂ।